S P S hospital ਜਿੱਥੇ ਸਿਹਤ ਸੇਵਾਵਾਂ ਦੇ ਖੇਤਰ ਦੇ ਵਿੱਚ ਵਧੀਆ ਯੋਗਦਾਨ ਦੇ ਲਈ ਜਾਣਿਆ ਜਾਂਦਾ ਹੈ, ਉੱਥੇ ਹੀ S P S hospital ਦੇ ਵੱਲੋਂ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਵੀ ਅੱਗੇ ਹੋ ਕੇ ਮੋਹਰੀ ਰੋਲ ਨਿਭਾਇਆ ਜਾਂਦਾ ਹੈ। ਇਸ ਦੇ ਨਾਲ ਹੀ ਖੇਡਾਂ ਨੂੰ ਵੀ ਪ੍ਰਫੁੱਲਿਤ ਕਰਨ ਦੇ ਵਾਸਤੇ S P S hospital ਦੇ ਵੱਲੋਂ ਸਮੇਂ-ਸਮੇਂ ਸਿਰ ਉਪਰਾਲੇ ਕੀਤੇ ਜਾਂਦੇ ਨੇ। ਤਾਂ ਇਸੇ ਲੜੀ ਤਹਿਤ S P S ਹਸਪਤਾਲ ਦੇ ਵੱਲੋਂ ਐਮ ਡੀ ਜੈ ਸਿੰਘ ਸੰਧੂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪਿੰਡ ਬੱਦੋਵਾਲ ਵਿਖੇ ਜਰਨੈਲ ਹਰੀ ਸਿੰਘ ਨਲੂਆ cultural and welfare society ਦੇ ਸਹਿਯੋਗ ਦੇ ਨਾਲ ਰੁਸਤਮੇ ਹਿੰਦ ਐਮਪੀ ਕਹਿਰ ਸਿੰਘ ਖਹਿਰਾ ਦੀ ਯਾਦ ਦੇ ਵਿੱਚ S P S wrestling championship ਕਰਵਾਈ ਗਈ, ਜਿਸ ਦੇ ਵਿੱਚ ਗਾਮਾ ਪਹਿਲਵਾਨ ਤੇ ਝੰਡੀ ਦੀ ਕੁਸ਼ਤੀ ਤੇ ਕਬਜ਼ਾ ਕੀਤਾ। ਖੇਡ ਮੇਲੇ ਦਾ ਉਦਘਾਟਨ ਇੰਜੀਨੀਅਰ ਮਹਿਲ ਗਿੱਲ ਤੇ ਕਰਮਜੀਤ ਕੌਰ ਖਹਿਰਾ ਨੇ ਕੀਤਾ। ਪ੍ਰੋਗਰਾਮ ਦੀ ਪ੍ਰਧਾਨਗੀ ਖੇਡ ਪ੍ਰਮੋਟਰ ਕਾਕਾ ਆਸਟ੍ਰੇਲੀਆ ਤੇ ਨਾਹਰ ਟਰਾਂਸਪੋਰਟ ਦੇ ਐਮਡੀ ਜਗਦਿਆਲ ਦੇ ਵੱਲੋਂ ਕੀਤੀ ਗਈ। ਇਸ ਮੌਕੇ ਕੁਸ਼ਤੀ ਦੰਗਲ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਦੇ ਸੈਂਕੜੋਂ ਦੀ ਗਿਣਤੀ ਦੇ ਵਿੱਚ ਪਹਿਲਵਾਨਾਂ ਨੇ ਭਾਗ ਲਿੱਤਾ। ਜੇਤੂ ਖਿਡਾਰੀਆਂ ਨੂੰ ਇਨਾਮਾਂ ਦੀ ਵੰਡ ਮੁੱਖ ਮਹਿਮਾਨ ਪ੍ਰਧਾਨ ਰਾਜਵਿੰਦਰ ਸਿੰਘ ਰਾਜੂ ਸਰਪੰਚ ਵੱਲੋਂ ਕੀਤੀ ਗਈ। ਇਸ ਮੌਕੇ ਸੁਸਾਇਟੀ ਵੱਲੋਂ ਜਿੱਥੇ ਆਏ ਹੋਏ ਮਹਿਮਾਨਾਂ ਦਾ ਸਵਾਗਤ ਕੀਤਾ ਗਿਆ, ਉੱਥੇ ਹੀ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਇਹ S P S hospital ਵੱਲੋਂ ਅੱਜ ਜੂਨੀਅਰ ਰੈਸਲਿੰਗ ਚੈਂਪੀਅਨਸ਼ਿਪ ਦਾ ਆਯੋਜਨ ਕੀਤਾ ਗਿਆ। ਮੈਂ ਇੱਥੇ ਆਏ ਸਾਰੇ ਮਹਿਮਾਨਾਂ ਦਾ ਧੰਨਵਾਦ ਧੰਨਵਾਦ ਕਰਦਾ, ਸਰਪੰਚ ਸਾਹਿਬ ਦਾ ਵੀ ਜਿਹੜੇ ਆਏ, ਆਪਣਾ ਕੀਮਤੀ ਵਕਤ ਕੱਢਿਆ, ਤੇ ਸਾਰਿਆਂ ਨਾਲੋਂ ਜ਼ਿਆਦਾ ਵਧਾਈ ਦਿੰਦਾ ਨੌਜਵਾਨਾਂ ਦਾ ਜਿਨ੍ਹਾਂ ਨੇ ਇਹਦੇ 'ਚ ਹਿੱਸਾ ਲਿਆ ਵੱਧ ਚੜ੍ਹ ਕੇ। ਸਾਡਾ ਮਕਸਦ ਹੈ ਇੱਕ ਸੁਸਾਇਟੀ 'ਚ ਮੈਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਿਹਤ ਤੋਂ ਵੱਡੀ ਕੋਈ ਚੀਜ਼ ਨਹੀਂ ਹੈ। ਸਾਰੀ ਸੁਸਾਇਟੀ ਨੂੰ ਅੱਛੀ ਇੱਕ ਸਿਹਤਮੰਦ ਬਣਾਉਣਾ ਚਾਹੁੰਦੇ ਹਾਂ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਤਿਗੁਰੂ ਦੇ ਆਸ਼ੀਰਵਾਦ ਨਾਲ ਅਸੀਂ ਇਹ ਆਯੋਜਨ ਕੀਤਾ ਹੈ।
ਇਸ ਵਿੱਚ ਕਿੰਨੇ ਖਿਡਾਰੀਆਂ ਨੇ ਪਾਰਟਿਸਿਪੇਟ ਕੀਤਾ?
ਇੱਥੇ ਸਾਰੇ ਪੰਜਾਬ ਚੋਂ ਖਿਡਾਰੀ ਆਏ ਨੇ, ਰਾਦਰ ਪੰਜਾਬ ਦੇ ਬਾਹਰ ਹਰਿਆਣਾ ਤੋਂ ਵੀ, ਦੂਜੀ ਸਟੇਟਾਂ ਤੋਂ ਵੀ ਖਿਡਾਰੀ ਆਏ ਨੇ ਔਰ ਬੜਾ ਅੱਛਾ ਲੱਗ ਰਿਹਾ, ਸਾਰੇ ਵੱਧ ਚੜ੍ਹ ਕੇ ਜੋਸ਼ ਨਾਲ ਇਹਦੇ 'ਚ ਹਿੱਸਾ ਲੈ ਰਹੇ ਨੇ।
ਇਸ ਤਰ੍ਹਾਂ ਦੀ ਚੈਂਪੀਅਨਸ਼ਿਪ ਕਰਾਉਣ ਦਾ ਕੀ ਮਕਸਦ ਕੀ ਹੈ?
ਸਾਡਾ ਇੱਕੋ ਹੀ ਮਕਸਦ ਹੈ, ਸੁਸਾਇਟੀ 'ਚ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹੋ, ਆਪਣੀ ਸਿਹਤ ਵੱਲ ਧਿਆਨ ਰੱਖੋ, ਇਹੋ ਜਿਹੀਆਂ ਜਿਹੜੇ ਟੂਰਨਾਮੈਂਟ ਹੁੰਦੇ ਨੇ ਇਹਦੇ 'ਚ ਹਿੱਸਾ ਬਣਾਓ ਤੇ ਆਪਣੀ ਸਿਹਤ ਦਾ ਖਿਆਲ ਰੱਖੋ। ਇਸ ਤੋਂ ਵੱਡੀ ਨੇਮਤ ਕੋਈ ਨਹੀਂ ਹੈ ਦੁਨੀਆ 'ਚ।
ਪਿੰਡ ਬੱਦੋਵਾਲ ਦੇ ਵਿੱਚ S P S ਵੱਲੋਂ ਜੋ ਰੈਸਲਿੰਗ ਤੇ ਭਲਵਾਨੀ ਅਖਾੜਾ ਇੱਥੇ ਜੰਮਿਆ ਵਾ, ਇਹ ਬਹੁਤ ਵਧੀਆ ਸ਼ਲਾਘਾਯੋਗ ਆ ਕਿ ਇਹੋ ਜਿਹੇ ਅਖਾੜੇ ਜੇ ਮਗਦੇ ਰਹਿਣਗੇ ਤਾਂ ਪਿੰਡਾਂ ਦੇ ਵਿੱਚ ਨਸ਼ੇ ਤਿਆਗੇ ਜਾਣਗੇ। ਨਸ਼ਿਆਂ ਤੋਂ ਰਹਿਤ ਇਹੋ ਜਿਹੇ ਖੇਡ ਮੇਲੇ ਕਰਾਉਣੇ ਬਹੁਤ ਜ਼ਰੂਰੀ ਆ।
ਜੀ।
ਇਹ ਐਸ ਪੀ ਐਸ ਦਾ ਬਹੁਤ ਵੱਡਾ ਉਪਰਾਲਾ ਵਾ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਅੱਗੇ ਤੋਂ ਵੀ ਇਹੋ ਜਿਹੇ ਉਪਰਾਲੇ ਹੁੰਦੇ ਰਹਿਣ, ਜੋ ਕਿ ਲੋਕਾਂ ਦਾ, ਨਵੇਂ ਯੂਥ ਦਾ, ਸਾਰਿਆਂ ਦਾ ਖੇਡਾਂ ਕੰਨੀ ਧਿਆਨ ਜਾਵੇ।
ਕਿੰਨ ਇਸ ਇੱਥੇ ਕਿਸ ਕਿਸ ਜਗ੍ਹਾ ਤੋਂ ਖਿਡਾਰੀ ਆਏ ਨੇ?
ਇੱਥੋਂ ਤਕਰੀਬਨ ਪੰਜਾਬ ਤੋਂ ਜੀ, ਹਰਿਆਣੇ ਤੋਂ, ਨਾਲ ਲੱਗਦੇ ਰਾਜਸਥਾਨ ਤੋਂ, ਤਕਰੀਬਨ ਚਾਰ ਪੰਜ ਸਟੇਟਾਂ ਤੋਂ ਇੱਥੇ ਭਲਵਾਨ ਆਏ ਨੇ। ਹਰਿਆਣੇ ਤੋਂ ਤਕਰੀਬਨ ਜ਼ਿਆਦਾ ਆਏ ਨੇ।
ਜੀ ਜੀ।
ਫਿਰ ਵੀ ਹਜੇ ਪਹਿਲੇ ਰਾਊਂਡ ਦੇ ਮੈਚ ਹੋਏ ਨੇ, ਇਹ ਤੋਂ ਬਾਅਦ ਸੈਮੀਫਾਈਨਲ ਦੇ ਨੇ, ਫਿਰ ਫਾਈਨਲ ਦੇ ਨੇ। ਫਿਰ ਦੇਖਦੇ ਹਾਂ ਕਿਹੜੀਆਂ ਟੀਮਾਂ ਫਾਈਨਲ 'ਚ ਜਾਂਦੀਆਂ ਨੇ।
ਹੂੰ ਹੂੰ
ਜਿਵੇਂ ਜਾਂਦੀਆਂ ਨੇ, ਉਸ ਤਰ੍ਹਾਂ ਤੁਹਾਨੂੰ ਅੱਗੇ ਦੱਸਾਂਗੇ।
ਇਹ ਬਹੁਤ ਵਧੀਆ ਆ। ਇਹ ਸਾਰਿਆਂ ਨੂੰ ਮਤਲਬ ਪ੍ਰੋਤਸਾਹਿਤ ਕਰਦੀ ਆ ਵੀ ਅੱਗੇ ਜਾ ਕੇ ਖੇਡਾਂ 'ਚ ਹੋਰ ਮਨ ਲਾਉਣਾ ਚਾਹੀਦਾ ਕੁੜੀਆਂ ਨੂੰ, ਮੁੰਡਿਆਂ ਨੂੰ, ਸਾਰਿਆਂ ਨੂੰ।
ਹੂੰ ਹੂੰ
ਸਿਹਤ ਪੱਖੋਂ ਵਧੀਆ ਰਹਿਣਗੇ ਸਾਰੇ।
ਹੂੰ ਹੂੰ
ਇਹ ਸਭ ਚੀਜ਼ਾਂ ਕਾਫੀ ਵਧੀਆ ਨੇ ਪਿੰਡ ਵਾਸਤੇ।
ਜੀ ਜੀ ਜੀ। ਅਹ ਜਿਸ ਤਰ੍ਹਾਂ ਕਿ ਇੱਥੇ ਲੜਕੀਆਂ ਵੀ ਦੇਖ ਰਹੇ, ਲੜਕੀਆਂ ਨੂੰ ਵੀ ਪ੍ਰੋਤਸਾਹਨ ਕੀਤਾ ਜਾਂਦਾ ਹੈਗਾ, ਤੁਹਾਡਾ ਲੜਕੀਆਂ ਦੇ ਲਈ ਕੀ ਮੈਸੇਜ ਕੀ ਹੈਗਾ?
ਕਿ ਉਹਨਾਂ ਨੂੰ ਖੇਡਾਂ 'ਚ ਅੱਗੇ ਵੱਧ ਕੇ ਆਉਣਾ ਚਾਹੀਦਾ ਅਤੇ ਜਿਵੇਂ ਪਿੰਡ ਸਪੋਰਟ ਕਰ ਰਿਹਾ ਤਾਂ ਬਹੁਤ ਵਧੀਆ ਗੱਲ ਆ। ਘਰਦਿਆਂ ਨੂੰ ਵੀ ਸਪੋਰਟ ਕਰਨੀ ਚਾਹੀਦੀ ਹੈ ਕੁੜੀਆਂ ਨੂੰ ਅੱਗੇ ਵਧਣ ਵਾਸਤੇ, ਪੜ੍ਹਾਈ 'ਚ ਵੀ, ਖੇਡਾਂ 'ਚ ਵੀ।
ਹੂੰ ਹੂੰ
ਹਰ ਪਾਸੇ ਕੁੜੀਆਂ ਦੀ ਮਤਲਬ ਹਿੰਮਤ ਵੱਧ ਰਹੀ ਆ ਅੱਗੇ ਆਉਣ ਦੀ।
ਤੇ ਇਸ ਇਸ ਚੈਂਪੀਅਨਸ਼ਿਪ ਵਿੱਚ ਕਿੰਨੀ ਕੁ ਜਗ੍ਹਾ ਤੋਂ ਖਿਡਾਰੀ ਆ ਰਹੇ ਨੇ?
ਕਾਫੀ ਜਗ੍ਹਾਵਾਂ ਤੋਂ ਆਏ, ਹਰਿਆਣਾ, ਜਿਵੇਂ ਕਿ ਉਹਨਾਂ ਨੇ ਦੱਸਿਆ ਹੀ ਹੈ, ਹਰਿਆਣਾ, ਰਾਜਸਥਾਨ ਅਤੇ ਪੰਜਾਬ ਉਰੋਂ ਸਾਰੇ ਆ ਰਹੇ ਨੇ। ਵਧੀਆ ਗੱਲ ਆ, ਸਕੂਲਾਂ 'ਚੋਂ ਵੀ ਬੱਚੇ ਆਉਂਦੇ ਖੇਡਣ ਤਾਂ ਬਹੁਤ ਵਧੀਆ ਗੱਲ ਹੈ।